ਦੋਸਤੋ, ਕਈ ਵਾਰ ਨਾ ਬੜਾ ਦੁੱਖ ਹੁੰਦਾ ਕਈ ਗੱਲਾਂ ਤੋਂ। ਅਸੀਂ ਦੋ ਤਿੰਨ ਦੋਸਤ ਬੈਠੇ ਗੱਲ ਕਰ ਰਹੇ ਸੀ ਤੇ ਇੱਕ ਦੋਸਤ ਕਹਿੰਦਾ ਵੀ ਕਣਕ ਦਾ ਭਾਅ ਨਾ ਕਮ ਸੇ ਕਮ ਵੀ ਤਿੰਨ ਹਜ਼ਾਰ ਰੁਪਿਆ ਚਾਹੀਦਾ ਹੈ। ਦੂਜਾ ਬੋਲਿਆ ਫਟਾਫਟ, ਕਹਿੰਦਾ ਯਾਰ ਇਹ ਤਾਂ ਮਹਿੰਗਾਈ ਬੜੀ ਹੋ ਜੂ, ਗਰੀਬ ਆਦਮੀ ਦਾ ਕੀ ਬਣੂਗਾ? ਚਲੋ ਇੱਕ ਤੇ ਗੱਲ ਕਲੀਅਰ ਹੈ ਨਾ ਵੀ ਗਰੀਬ ਆਦਮੀ ਕਿਸਾਨ ਨਾਲ ਜੁੜਿਆ ਹੋਇਆ ਸਿੱਧਾ। ਕਿਸਾਨ ਚਲੋ ਕਿਸੇ ਦੇ ਕੰਮ ਤੇ ਆਉਂਦਾ ਨਾ। ਦੂਜੀ ਗੱਲ, ਜਦੋਂ ਕਿਸਾਨ ਮੱਕੀ ਬੀਜਦਾ ਏ, ਉਹਨੂੰ ਛੱਲੀ ਰੁਪਈਏ ਦੋ ਰੁਪਈਏ ਦੀ ਪੈਂਦੀ ਹੋਣੀ ਹੈ, ਤੇ ਇਹੀ ਛੱਲੀ ਜਦੋਂ ਮਾਲ ਦੇ ਵਿੱਚ ਜਾਂਦੀ ਹੈ ਤੇ ਉੱਥੇ ਵੱਡੇ ਬ੍ਰਾਂਡ ਦੇ ਉੱਤੇ ਮੋਹਰ ਲੱਗ ਕੇ ਤੇ ਪੈਕਿੰਗ ਹੋ ਜਾਂਦੀ ਹੈ। ਤੇ ਆਪਾਂ ਵੀਡੀਓ 'ਚ ਵੀ ਦੇਖਿਆ ਵੀ ਸੱਤਰ ਅੱਸੀ ਰੁਪਈਆਂ ਦੀ ਛੱਲੀ ਹੋ ਜਾਂਦੀ ਉਹ ਇੱਕ। ਉਦੋਂ ਵੀ ਰੌਲਾ ਪਾਓ ਨਾ ਯਾਰ ਵੀ ਗਰੀਬ ਆਦਮੀ ਦਾ ਕੀ ਬਣੂਗਾ, ਵੀ ਇਹ ਦੋ ਰੁਪਈਆਂ ਵਾਲੀ ਛੱਲੀ ਅੱਸੀਆਂ ਦੀ ਕਿਵੇਂ ਹੋ ਗਈ। ਗੰਢੇ ਹੀ ਲਾ ਲਓ, ਜਦੋਂ ਆਪਣੇ ਗੰਢੇ ਹੁੰਦੇ ਨੇ ਉਦੋਂ ਇਹ ਦਸ ਰੁਪਏ ਕਿਲੋ, ਦਸ ਰੁਪਏ ਕਿਲੋ ਪਿੰਡਾਂ 'ਚ ਵਿਕਦੇ ਫਿਰਦੇ ਆ ਕਿਸਾਨ ਵਿਚਾਰੇ ਮੰਡੀਆਂ 'ਚ। ਪਿੱਛੇ ਜੇ ਫਸਲਾਂ ਦੀ ਕਿੰਨੀ ਬੇਕਦਰੀ ਹੋਈ, ਤੇ ਜਦੋਂ ਇਹੀ ਗੰਢੇ ਸਟੋਰਾਂ ਥਾਣੀ ਘੁੰਮ ਕੇ ਵਪਾਰੀਆਂ ਦੇ ਥਰੂ ਆਪਣੇ ਤੱਕ ਆ ਜਾਂਦੇ ਨੇ ਤੇ ਇਹ ਤੀਹ ਚਾਲੀ ਰੁਪਈਆਂ ਤੋਂ ਘੱਟ ਨਹੀਂ ਮਿਲਦੇ। ਪਿੱਛੇ ਜੇ ਤਾਂ ਅੱਸੀ ਤੇ ਸੌ ਨੂੰ ਵੀ ਟੱਪ ਗਏ ਸੀ। ਉਦੋਂ ਗਰੀਬ ਆਦਮੀ ਨੂੰ ਕੁਝ ਨਹੀਂ ਹੋਇਆ, ਕਿਸੇ ਨੇ ਰੌਲਾ ਨਹੀਂ ਪਾਇਆ ਵੀ ਗਰੀਬ ਆਦਮੀ ਕੀ ਕਰੂਗਾ ਇੰਨੀ ਮਹਿੰਗਾਈ। ਤੇ ਹੋਰ ਲਾ ਲਓ ਵੱਡੇ ਪੱਧਰ ਤੇ ਆ ਸਭ, ਜਦੋਂ ਆਪਾਂ ਨੈਟ ਪੈਕ ਪਵਾਉਂਦੇ ਆ, ਆਪਣੇ ਤੋਂ ਪੈਸੇ ਲੈ ਕੇ ਆ ਚੌਵੀ ਦਿਨਾਂ ਦਾ ਪੈਕ ਹੈ ਜੀ, ਅਠਾਈ ਦਿਨਾਂ ਦਾ ਪੈਕ ਆ, ਸਾਲ ਦੇ ਵਿੱਚ ਤੇਰਾਂ ਮਹੀਨੇ ਬਣਾ ਦਿੰਦੀਆਂ ਨੇ ਕੰਪਨੀਆਂ ਇਦਾਂ ਤਿੰਨ ਤਿੰਨ ਚਾਰ ਚਾਰ ਦਿਨ ਕਰਕੇ। ਉਦੋਂ ਆਪਾਂ ਕੋਈ ਰੌਲਾ ਨਹੀਂ ਪਾਉਂਦੇ, ਉਹ ਚੁੱਪ ਚਪੀਤੇ ਪੈਕ ਮਹਿੰਗਾ ਕਰ ਦਿੰਦੇ ਨੇ, ਆਪਾਂ ਆਨੇ ਆ ਜੀ ਬੱਲੇ ਬੱਲੇ। ਉਦੋਂ ਗਰੀਬ ਆਦਮੀ ਦਾ ਕੀ ਬਣਦਾ ਹੈ? ਆਪਦੇ ਕਰਮਚਾਰੀਆਂ ਨੂੰ ਇਹ ਕੰਪਨੀਆਂ ਬਾਰਾਂ ਮਹੀਨਿਆਂ ਦੀ ਤਨਖਾਹ ਦਿੰਦੀਆਂ ਨੇ ਤੇ ਆਪਣੇ ਤੋਂ ਤੇਰਾਂ ਮਹੀਨਿਆਂ ਦਾ ਪੈਕ ਕਰਵਾਉਂਦੀਆਂ ਨੇ ਸਾਲ ਦੇ ਵਿੱਚ। ਛੱਬੀ ਦਿਨਾਂ ਦਾ ਪੈਕ ਹੈ ਜੀ, ਅਠਾਈ ਦਿਨਾਂ ਦਾ, ਐਂ ਕਰਦਿਆਂ ਕਰਦਿਆਂ ਤੇਰਾਂ ਮਹੀਨੇ ਬਣ ਜਾਂਦੇ ਨੇ। ਸਾਰਾ ਜ਼ੋਰ ਕਿਸਾਨ ਤੇ ਹੀ ਚੜ ਜਾਂਦਾ। ਜੇ ਕਿਸਾਨ ਨੇ ਆਪਦੀ ਲਾਗਤ ਦੇ ਹਿਸਾਬ ਨਾਲ ਫਸਲਾਂ ਦਾ ਮੁੱਲ ਮੰਗ ਲਿਆ ਤੇ ਕਿੱਡਾ ਕੁ ਗੁਨਾਹ ਹੋ ਗਿਆ ਵੀ ਚਲੋ ਜਿੰਨੀ ਸਾਡੀ ਲਾਗਤ ਆਉਂਦੀ ਹੈ ਉਸ ਹਿਸਾਬ ਨਾਲ ਹਰ ਬੰਦੇ ਦਾ ਅਧਿਕਾਰ ਹੈ ਵੀ ਜਿੰਨੀ ਉਹਦੀ ਲਾਗਤ ਹੈ ਉਸ ਹਿਸਾਬ ਨਾਲ ਉਹਦੇ ਪ੍ਰੋਡਕਟ ਦਾ ਮੁੱਲ ਹੋਵੇ। ਤੇ ਕਿਸਾਨ ਨੇ ਮੰਗ ਲਿਆ ਤੇ ਕਿੱਡਾ ਗੁਨਾਹ ਹੋ ਗਿਆ। ਤੇ ਜੇ ਤੁਹਾਨੂੰ ਲੱਗਦਾ ਹੈ ਵੀ ਕਿਸਾਨ ਹਰ ਗਰੀਬ ਆਦਮੀ ਅਮੀਰ ਆਦਮੀ ਨਾਲ ਜੁੜਿਆ ਏ, ਫਿਰ ਇਹਨੂੰ ਅੰਨਦਾਤਾ ਵੀ ਮੰਨੋ ਨਾ। ਉਦੋਂ ਕਈ ਲੋਕ ਕਹਿ ਦਿੰਦੇ ਨੇ ਕਿ ਇਹ ਤਾਂ ਆਪਦੀ ਫਸਲ ਦਾ ਮੁੱਲ ਲੈਂਦਾ ਹੈ, ਜਾਂ ਫਿਰ ਮੁੱਲ ਦੇ ਦਿਓ ਪੂਰਾ, ਅੰਨਦਾਤਾ ਨਾ ਮੰਨੋ। ਕਿਸੇ ਬੰਨੇ ਤੇ ਆਓ ਕਿ ਉਹੀ ਗੱਲ ਹੋ ਗਈ ਬਸ ਵੀ ਜਿਹੜਾ ਮਾੜਾ ਏ ਉਹਦੀ ਕਿਸੇ ਨਹੀਂ ਸੁਣਨੀ।
ਕਿਸਾਨ ਦਾ ਸੰਬੰਧ ਸਿੱਧਾ ਲੋਕਾਂ ਨਾਲ ਹੈ ਤੇ ਬਾਕੀ ਚੀਜ਼ਾਂ ਦਾ ਸੰਬੰਧ ਵੀ ਲੋਕਾਂ ਨਾਲ। ਫਿਰ ਹਰ ਚੀਜ਼ ਵਾਰੀ ਰੌਲਾ ਪਾਓ ਨਾ। ਜੀਐਸਟੀ ਵਾਰੀ ਆਪਣੇ ਤੇਲ ਬਾਹਰ ਰਹਿ ਗਏ ਕਿਉਂਕਿ ਸਰਕਾਰਾਂ ਦੀ ਆਮਦਨ ਹੈ, ਉਹ ਵੀ ਗਰੀਬ ਆਦਮੀ ਨੂੰ ਉਸੇ ਰੇਟ ਹੀ ਪਾਉਣਾ ਪੈਣ ਡਿਆ, ਅਮੀਰ ਨੂੰ ਵੀ ਉਸੇ ਰੇਟ ਪਾਉਣਾ ਪੈਣ ਡਿਆ। ਹੋਰ ਸੌਦਾ ਪੱਤਾ ਸਭ ਗਰੀਬ ਅਮੀਰ ਲਈ ਸਭ ਇੱਕੋ ਰੇਟ ਹੈ। ਤੇ ਕਣਕਾਂ ਦਾ ਵੀ ਇਦਾਂ ਕਿਸਾਨਾਂ ਨੂੰ ਮੁੱਲ ਦਿਓ ਨਾ, ਇਹ ਵੀ ਤਾਂ ਸਾਡੀ ਆਮਦਨ ਹੈ। ਕੋਈ ਪ੍ਰੋਡਕਟ ਫੈਕਟਰੀ 'ਚ ਬਣਦਾ, ਉਹ ਆਪਦੀ ਸਾਰੀ ਲਾਗਤ ਕੱਢ ਕੇ ਉਹਦਾ ਦੋ ਗੁਣਾ ਰੇਟ ਉੱਤੇ ਉਹਦੇ ਲਿਖਦਾ ਆ, ਫਿਰ ਛੂਟ ਦੇ ਕੇ ਤੇ ਆਪਣੇ ਤੱਕ ਚਲੋ ਦਸ ਪਰਸੈਂਟ ਛੂਟ ਆ ਗਈ, ਵੀਹ ਪਰਸੈਂਟ, ਆਪਾਂ ਖੁਸ਼ ਹੋ ਜਾਂਦੇ ਆ। ਕਿਸਾਨ ਆਪਦੀ ਆਮਦਨ ਦਾ, ਆਪਦੀ ਪ੍ਰੋਡਕਟ ਦਾ ਮੁੱਲ ਹੀ ਮੰਗਦਾ ਹੈ, ਕਿਸੇ ਨਾਲ ਕੋਈ ਧੱਕਾ ਤਾਂ ਨਹੀਂ ਕਰਦਾ ਨਾ। ਸੋ ਦੋਸਤੋ, ਕਿਸਾਨ ਦੇ ਨਾਲ ਖੜੇ ਹੋ। ਕਿਸਾਨ ਦਾ ਸਿੱਧਾ ਸੰਬੰਧ ਪਬਲਿਕ ਨਾਲ ਹੈ, ਸਿੱਧਾ ਸੰਬੰਧ ਗਰੀਬਾਂ ਨਾਲ, ਲੋੜਵੰਦ ਨਾਲ, ਹਰ ਬੰਦੇ ਨਾਲ ਸਿੱਧਾ ਸੰਬੰਧ ਹੈ। ਕਿਸਾਨ ਦੇ ਨਾਲ ਖੜੇ ਹੋ, ਕਿਸਾਨ ਦਾ ਸਾਥ ਦਿਓ। ਕਿਸਾਨ ਆਪਦੀ ਫਸਲਾਂ ਦਾ ਮੁੱਲ ਮੰਗਦਾ ਹੈ ਤੇ ਜੇ ਤੁਸੀਂ ਉਹਦੇ ਨਾਲ ਨਹੀਂ ਖੜੇ ਹੋ ਸਕਦੇ, ਉਹਦੀ ਖਿਲਾਫਤ ਨਾ ਕਰੋ।